ਮਾਮਾ ਮਰ ਗਿਆ, ਮਾਮੀ ਰੰਡੀ ਕਰ ਗਿਆ। ਮੇਰੀ ਮਾਮਾ ਮਰ ਗਿਆ, ਮਾਮੀ ਰੰਡੀ ਕਰ ਗਿਆ। ਮੇਰੀ ਮਾਮਾ ਮਰ ਗਿਆ, ਮਾਮੀ ਰੰਡੀ ਕਰ ਗਿਆ। ਜਾਤੀ ਪ੍ਰਧਾਨ ਜਿੰਦਾਬਾਦ, ਮੁਰਦਾਬਾਦ। ਢਿੰਗੜਾ ਪ੍ਰਧਾਨ ਜਿੰਦਾਬਾਦ।
ਸਾਡੀਆਂ ਜਾਤੀਆਂ ਵਰਖਣਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਸ਼ਮੀਰੀ ਸਾਡੀ ਜਾਤੀ ਦਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਸ਼ਮੀਰੀ ਮਾਮਾ ਮਰ ਗਿਆ,
ਮਾਮੀ ਰੰਡੀ ਕਰ ਗਿਆ।
ਕਸ਼ਮੀਰੀ ਮਾਮਾ ਮਰ ਗਿਆ,
ਮਾਮੀ ਰੰਡੀ ਕਰ ਗਿਆ।
ਕਸ਼ਮੀਰੀ ਮਾਮਾ ਮਰ ਗਿਆ,
ਮਾਮੀ ਰੰਡੀ ਕਰ ਗਿਆ। ਜਿੰਦਾਬਾਦ। ਢਿੰਗੜਾ ਪ੍ਰਧਾਨ ਜਿੰਦਾਬਾਦ, ਢਿੰਗੜਾ ਪ੍ਰਧਾਨ ਜਿੰਦਾਬਾਦ। ਭਰਾਵਾ, ਸਾਡੇ ਨਾਲ ਹੁੰਦਾ ਜਾਤੀਵਾਦ ਇੱਥੇ। ਆ ਜਿਹੜਾ ਕਮੇਟੀ ਤੇ ਨਗਰ ਕੌਂਸਲ 'ਚ ਪ੍ਰਧਾਨ ਆ ਨਾ, ਜਮਾ ਇੱਕ ਨੰਬਰ ਦਾ ਜਮਾ ਸੜਿਆ ਬੰਦਾ ਭਰ ਰੱਖਿਆ ਇਹਨੇ। ਸਾਡਾ ਜਦੋਂ ਦਾ ਆਇਆ ਨਾ, ਖੂਨ ਪੀਲਾ ਕੀਤਾ ਹੋਇਆ ਸਾਡਾ, ਲਹੂ ਪੀ ਗਿਆ ਸਾਡੇ ਭਾਈ ਦਾ, ਸਾਡੇ
ਸਾਨੂੰ ਦੁਕਾਨ ਤੇ ਬੁਲਾ ਕੇ ਸਾਨੂੰ ਦੁਕਾਨ ਤੇ ਬੁਲਾ ਕੇ ਸਾਡੀਆਂ ਉੱਥੇ ਜਾਤਾਂ ਵਰਕੀਆਂ ਨੇ, ਸਾਨੂੰ ਧਮਕਾਏ ਧਮਕਾਇਆ ਜਾਂਦਾ ਉੱਥੇ। ਇੱਕ ਜਿਹੜਾ ਰਿਟਾਇਰਮੈਂਟ ਬੰਦਾ ਇਹਨਾਂ ਨੇ ਲਿਆ ਕੇ ਰੱਖਿਆ ਹੋਇਆ ਹੈਗਾ, ਉਹ ਉਹ ਤਾਂ- ਉਹ ਤਾਂ ਵੀ ਸਾਡੇ ਤੇ ਜਾਤੀਵਾਦ ਕਰਾਉਂਦਾ, ਸਾਨੂੰ ਧੱਕੇ ਨਾਲ ਉਹਦੇ ਨਾਲ ਗੰਦੀਆਂ ਚਕਾਉਂਦਾ, ਘਰੇ ਜਾ ਕੇ ਗਾਲਾਂ ਕੱਢਦਾ, ਸਾਡੀਆਂ ਧੀਆਂ ਭੈਣਾਂ ਨੂੰ ਗਾਲਾਂ ਕੱਢਦਾ, ਫਿਰ ਸਾਨੂੰ ਧਮਕਾਉਂਦਾ ਉਹਦੇ ਖਿਲਾਫ।
ਮੈਂ ਤੁਹਾਨੂੰ ਹਟਵਾਉਂਗਾ,
ਘਰੇ ਜਾ ਕੇ ਗਾਲਾਂ ਕੱਢ ਕੇ ਆਇਆ ਉਹ।
ਸਾਡਾ ਇੱਕ ਇੱਕ ਪਰਚੇ ਚ ਐਸਸੀ ਐਕਟ ਲਾ ਕੇ ਹੋਊਗਾ।
ਵਾਰੀ ਫਿਰ ਦੈਨਿਕ ਜਾਗਰਣ ਤੇ AKAAL NEWS ਤੋਂ ਤੁਹਾਡੇ ਰੂਬਰੂ ਹੋ ਰਿਹਾ। ਤਾਂ ਅੱਜ ਸਵੇਰੇ ਸਵੇਰੇ ਹੀ ਜਿਸ ਤਰ੍ਹਾਂ ਪਤਾ ਚੱਲਿਆ ਹੈ ਕਿ ਗੋਨਿਆਣਾ ਮੰਡੀ ਦੇ ਵਿੱਚ ਨਗਰ ਕੌਂਸਲ ਦੇ ਸਾਹਮਣੇ ਸਫਾਈ ਸੇਵਕਾਂ ਵੱਲੋਂ ਜ਼ੋਰਦਾਰ ਪ੍ਰਦਰਸ਼ਨ ਕੀਤਾ ਗਿਆ ਹੈ ਤੇ ਅ, ਨਗਰ ਕੌਂਸਲ ਦੇ ਪ੍ਰਧਾਨ ਦੇ ਕਸ਼ਮੀਰੀ ਲਾਲ ਜੀ ਦੇ ਅਗੇਂਸਟ ਔਰ ਨਗਰ ਕੌਂਸਲ ਦੇ ਅਗੇਂਸਟ ਉਹਨਾਂ ਨੇ ਅ, ਮੁਰਦਾਬਾਦ ਦੇ ਨਾਅਰੇ ਲਗਾਇਆ, ਨਾਅਰੇਬਾਜ਼ੀ ਕੀਤੀ ਹੈ। ਬਾਬਤ ਨਗਰ ਕੌਂਸਲ ਦੇ ਸਫਾਈ ਸੇਵਕਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਸਾਡੇ ਨਾਲ ਜ- ਜਿਹੜਾ ਇੱਥੋਂ ਦਾ ਕਰਮਚਾਰੀ ਹੈ, ਜੋ ਪਹਿਲਾਂ ਰਿਟਾਇਰਡ ਸੀਗਾ ਅ, ਅ, ਹੀਰਾ ਲਾਲ ਕਰਕਰੇ, ਜਿਸ ਨੂੰ ਦੁਬਾਰਾ ਨੌਕਰੀ ਤੇ ਰੱਖਿਆ ਗਿਆ ਹੈ, ਤਾਂ ਉਹ ਸਾਡੇ ਨਾਲ ਅ, ਜੋ ਹੈ ਵਰਤਾਰਾ ਉਸ ਦਾ ਠੀਕ ਨਹੀਂ ਹੈ। ਉਹਨਾਂ ਨੇ ਕਿਹਾ ਕਿ ਸਾਡੇ ਨਾਲ ਅਪਸ਼ਬਦ ਬੋਲਦਾ ਹੈ ਔਰ ਉਹਨਾਂ ਨੇ ਨਾਲ ਇਹ ਵੀ ਕਿਹਾ ਕਿ ਜਾਤੀ ਸੂਚਕ ਸ਼ਬਦ ਵੀ ਬੋਲਦਾ ਹੈ, ਤੇ ਇਸ ਤਰ੍ਹਾਂ ਦੀ ਉਹਨਾਂ ਨੇ ਗੱਲਬਾਤ ਕੀਤੀ। ਤਾਂ ਜਦੋਂ ਇਹਨਾਂ ਦੇ ਨਗਰ ਕੌਂਸਲ ਦੇ ਸਫਾਈ ਸੇਵਕਾਂ ਦੇ ਨਗਰ ਅ, ਮਨੋਜ ਜੀ ਨਾਲ ਮੈਂ ਗੱਲਬਾਤ ਕੀਤੀ, ਉਹਨਾਂ ਨੇ ਫੋਨਿਕਲੀ ਉਹਨਾਂ ਨੇ ਮੈਨੂੰ ਦੱਸਿਆ ਕਿ ਇਸ ਤਰ੍ਹਾਂ ਦੀ ਗੱਲਬਾਤ ਹੈ। ਤਾਂ ਇਸ ਤੋਂ ਬਾਅਦ ਜਦੋਂ ਹੀਰਾ ਲਾਲ ਕਰਕਰੇ ਨਾਲ ਗੱਲ ਕੀਤੀ ਤਾਂ ਉਸਨੇ ਕਿਹਾ, ਮੈਂ ਇਸ ਤਰ੍ਹਾਂ ਦੇ ਕੋਈ ਵੀ ਅਪਸ਼ਬਦ ਨਹੀਂ ਬੋਲੇ ਜਾਂ ਮੈਂ ਇਸ ਤਰ੍ਹਾਂ ਦਾ ਕੋਈ ਵੀ ਜਾਤੀ ਸੂਚਕ ਸ਼ਬਦ ਨਹੀਂ ਵਰਤਿਆ। ਤਾਂ ਉਸ ਤੋਂ ਬਾਅਦ ਨਾਲ ਹੀ ਉਹਨਾਂ ਨੇ ਕਿਹਾ ਕਿ ਸਫਾਈ ਸੇਵਕਾਂ ਨੇ ਕਿਹਾ ਕਿ ਨਾਲ ਹੀ ਸਾਡੇ ਅ, ਪ੍ਰਧਾਨ ਜੀ ਨੇ ਸਾਨੂੰ ਮੀਟਿੰਗ ਕਰਨ ਦਾ ਸਮਾਂ ਨਹੀਂ ਦਿੱਤਾ ਜਾਂ ਸਾਨੂੰ ਮੀਟਿੰਗ ਨਹੀਂ ਕੀਤੀ ਸਾਡੇ ਨਾਲ। ਉਹਨਾਂ ਨੇ ਕਿਹਾ ਕਿ ਜਦੋਂ ਜਦੋਂ ਵੀ ਅਸੀਂ ਨਗਰ ਕੌਂਸਲ ਦੇ ਪ੍ਰਧਾਨ ਕੋਲ ਜਾਂਦੇ ਤਾਂ ਸਾਨੂੰ ਸਮਾਂ ਨਹੀਂ ਦਿੱਤਾ ਜਾਂਦਾ ਮੀਟਿੰਗ ਦਾ। ਤਾਂ ਇਸ ਪੱਖ ਦੇ ਨੂੰ ਜਾਣਨ ਦੇ ਲਈ ਜਦੋਂ ਮੈਂ ਕਸ਼ਮੀਰੀ ਲਾਲ ਜੀ ਦਾ ਪੱਖ ਜਾਣਨਾ ਚਾਹਿਆ, ਪ੍ਰਧਾਨ ਕਸ਼ਮੀਰੀ ਲਾਲ ਜੀ ਦਾ, ਤਾਂ ਉਹਨਾਂ ਨੇ ਕਿਹਾ ਕਿ ਮੈਂ ਇਹਨਾਂ ਨੂੰ ਜਿਹੜਾ ਸਮਾਂ ਹੈ ਦਿੱਤਾ ਹੋਇਆ ਸੀ, ਜਦੋਂ ਕਿ ਨੌਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਇਹਨਾਂ ਦਾ ਸਮਾਂ ਸਫਾਈ ਦਾ ਸਮਾਂ ਸੀਗਾ, ਔਰ ਇਸ ਤੋਂ ਬਾਅਦ ਇਹਨਾਂ ਨੂੰ ਕਿਹਾ ਸੀ ਕਿ ਇਹਨਾਂ ਦੇ ਪ੍ਰਧਾਨ ਖਿੱਲੂ ਜੀ ਨੂੰ ਕਿਹਾ ਸੀਗਾ ਕਿ ਉਹ ਆ ਕੇ ਮਿਲ ਸਕਦੇ ਹਨ। ਉਹਨਾਂ ਨੇ ਕਿਹਾ ਕਿ ਜਿਹੜੇ ਦਫ਼ਤਰ ਦੇ ਵਿੱਚ ਕਪੈਸਿਟੀ ਹੈ, ਉਹ ਪੰਦਰਾਂ ਬੰਦੇ ਹੀ ਬੈਠ ਸਕਦੇ ਹਨ, ਪਰ ਇਹ ਕਾਫੀ ਪੰਤਾਲੀ, ਚਾਲੀ ਪੰਤਾਲੀ ਬੰਦੇ ਸਨ, ਸੋ ਅੰਦਰ ਨਹੀਂ ਬੈਠ ਸਕਦੇ ਸਨ, ਜਿਸ ਦੇ ਕਾਰਨ ਇਹ ਇਹਨਾਂ ਨੇ ਬਾਹਰ ਜਾ ਕੇ ਅਮ, ਅ, ਮੁਰਦਾਬਾਦ ਦੇ ਨਾਅਰੇ ਲਾਉਣੇ ਸ਼ੁਰੂ ਕਰ ਦਿੱਤੇ। ਔਰ ਜਿਹੜਾ ਜੇ ਮੈਂ ਇੱਥੇ ਤੁਹਾਨੂੰ ਦੱਸ ਦਿਆਂ ਕਿ ਉੱਥੇ ਨਗਰ ਕੌਂਸਲ ਦੇ ਬਾਹਰ ਕੂੜਾ ਕਰਕਟ ਵੀ ਅ, ਸਿੱਟਿਆ ਗਿਆ ਹੈ। ਤਾਂ ਇਸ ਤੋਂ ਬਾਅਦ ਜਦੋਂ ਈਓ ਤਰੁਣ ਕੁਮਾਰ ਜੀ ਨਾਲ ਸੰਪਰਕ ਕਰਿਆ ਤਾਂ ਉਹਨਾਂ ਤੋਂ ਜਾਣਨਾ ਚਾਹਿਆ, ਕਿਉਂਕਿ ਸ- ਸਫਾਈ ਸੇਵਕਾਂ ਨੇ ਕਿਹਾ ਸੀ ਕਿ ਅ, ਜਿਹੜਾ ਹੀਰਾ ਲਾਲ ਕਰਕਰੇ ਹੈ, ਉਹ ਰਿਟਾਇਰ ਹੋਣ ਤੋਂ ਬਾਅਦ ਵੀ ਨੌਕਰੀ ਤੇ ਉਹਨਾਂ ਨੇ ਰੱਖਿਆ ਹੋਇਆ ਨਗਰ ਕੌਂਸਲ ਨੇ। ਤਾਂ ਈਓ ਤਰੁਣ ਕੁਮਾਰ ਜੀ ਨੂੰ ਪੁੱਛਿਆ ਕਿ ਇਹ ਹੀਰਾ ਲਾਲ ਕਰਕਰੇ ਨੂੰ ਕਿਸ ਨੇ ਰੱਖਿਆ, ਤਾਂ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਨੋਟਿੰਗ ਕਰਕੇ ਹੀ ਰੱਖਿਆ ਗਿਆ ਹੈ, ਤੇ ਇਸ ਤਰ੍ਹਾਂ ਅ, ਜੋ ਸਾਨੂੰ ਜ਼ਰੂਰਤ ਸੀ ਕਰਮਚਾਰੀ ਦੀ, ਅਸੀਂ ਰੱਖਿਆ ਹੈ। ਤਾਂ ਉਹਨਾਂ ਨੇ ਸਾਰਾ ਦੱਸਿਆ ਕਿ ਪ੍ਰਧਾਨ ਜੀ ਨੂੰ ਵੀ ਪਤਾ ਹੈ ਔਰ ਸਾਰਿਆਂ ਦੀ ਰਜਾਮੰਦੀ ਦੇ ਨਾਲ ਹੀ ਇਹ ਹੀਰਾ ਲਾਲ ਕਰਕਰੇ ਨੂੰ ਰੱਖਿਆ ਗਿਆ ਹੈ। ਤਾਂ ਪਰ ਦੂਸਰੇ ਪਾਸੇ ਸਫਾਈ ਸੇਵਕਾਂ ਦੇ ਵਿੱਚ ਇਹ ਗੱਲ ਦੇਖਣ ਨੂੰ ਮਿਲਦੀ ਹੈ ਕਿ ਉਹ ਕਹਿ ਰਿਹਾ ਕਿ ਇੱਕ ਰਿਟਾਇਰਡ ਬੰਦਾ ਦੁਬਾਰਾ ਤੋਂ ਨੌਕਰੀ ਤੇ ਰੱਖ ਕੇ ਸਾਡੇ ਉੱਤੇ ਥੋਪਿਆ ਗਿਆ ਹੈ।